ਨਵ ਬਿਆਹ ਦਾ ਜੋੜਾ ਦੁਲਹਾ ਤੇ ਦੁਲਹਨ ਲਾੜਾ ਤੇ ਲਾੜੀ ਵਿਆਹ ਤੋਂ ਬਾਅਦ ਦਰਿਆ ਤੇ ਸੈਰ ਕਰਨ ਗਏ ਨੇ ਇੱਕ ਬੇੜੀ ਕਿਰਾਏ ਤੇ ਲਈਏ ਤੇ ਬੇੜੀ 'ਚ ਬੈਠ ਗਏ ਚੱਕੂ ਚਲਾ ਰਿਹਾ ਹੈ ਲਾੜਾ ਕੋਲ ਬੈਠੀ ਹੈ ਪਤਨੀ ਲਾੜੀ ਛੱਪੂ ਚਲਾਉਂਦੇ ਆ ਚਲਾਉਂਦੇ ਆ ਦਰਿਆ ਦੇ ਵਿਚਕਾਰ ਚਲੇ ਗਏ ਗੱਲਾਂ ਬਾਤਾਂ ਕਰਦੇ ਇਤਨੇ ਚ ਦਰਿਆ ਦੇ ਵਿਚ ਅਚਾਨਕ ਤੂਫਾਨ ਆ ਗਿਆ ਆ ਗਿਆ ਤੇਜ਼ੋਰ ਦੀ ਹਵਾ ਕਿਸ਼ਤੀ ਡੋਲਣ ਲੱਗ ਪਈ ਲਾੜੀ ਘਬਰਾ ਗਈ ਬਹਿ ਰੀਤ ਹੋ ਗਈ ਉਹਨੋਂ ਤੇ ਦਿਸ ਪਿਆ ਡੁੱਬੇ ਤੇ ਡੁੱਬੇ ਪਾਣੀ ਹੜਤੇ ਆ ਗਿਆ ਉੱਚੀਆਂ ਉੱਚੀਆਂ ਲਹਿਰਾਂ ਹਵਾ ਜ਼ੋਰ ਦੀ ਚੱਲਣ ਲੱਗ ਪਈ ਐ ਹੁਣ ਇੱਕ ਦਰਿਆ ਦੇ ਚਹਾੜ ਇੱਕ ਜ਼ੋਰ ਦੀ ਹਵਾ ਕਿਵੇਂ ਬਚਾਂਗੇ ਡਰਦੀ ਹੋਈ ਕਹਿ ਰਹੀ ਐ ਆਪਣੇ ਪਤੀ ਨੂੰ ਲਾੜੇ ਕਿਵੇਂ ਬਚਾਂਗੇ ਇਸ ਤੂਫਾਨ ਤੋਂ ਇਹ ਨੇਂਦ ਬੇੜੀ ਡੋਲ ਰਹੀ ਐ ਬੇਬੀ ਤੋ ਗਈ ਲਾੜਾ ਫਸ ਪਿਆ ਲਾੜੀ ਕਹਿੰਦੀ ਕੋਈ ਹਸਣ ਦਾ ਵੇਲਾ ਹੈ ਜ਼ਿੰਦਗੀ ਮੌਤ ਦੇ ਮੋਚ ਪਈ ਹੋਈ ਹੈ ਜਿੱਡਲੀ ਡੋਲ ਰਹੀ ਹੈ ਫਸ ਗਏ ਆ ਕਹਿੰਦੇ ਨੇ ਲਾੜੇ ਨੇ ਜੋ ਅਜੇ ਕਿਰਪਾਨ ਪਹਿਨੀ ਹੋਈ ਸੀ ਭਾਰਤ ਦੇ ਚ ਲਾੜਾ ਕਿਰਪਾਨ ਪੈਂਦਾ ਉਨੇ ਕੱਢ ਕੇ ਲਾੜੀ ਦੀ ਗਰਦਨ ਤੇ ਰੱਖ ਦਿੱਤੀ ਉਹ ਹੱਸਣ ਲੱਗ ਪਈ ਜ਼ੋਰ ਦੇ ਨਾਲਾ ਕਹਿੰਦਾ ਹੈ ਤੇਜ਼ ਧਾਰ ਕਿਰਪਾਨ ਮੈਂ ਤੇਰੀ ਗਰਦਨ ਤੇ ਰੱਖੀਏ ਤੂੰ ਹੱਸਦੀ ਕਹਦੀ ਹਸਿਆਣਾ ਕਿਰਪਾਨ ਤੇਰੇ ਹੱਥਾਂ ਚ ਹੈ ਨਾ ਤੇਰੇ ਹੱਥ ਮੈਨੂੰ ਚੰਗੇ ਲੱਗਦੇ ਨੇ ਤੇਰੇ ਹੱਥਾਂ 'ਚ ਜੋ ਕੁਝ ਵੀ ਹੈ ਮੈਨੂੰ ਚੰਗਾ ਲੱਗਦਾ ਹੈ ਚੰਗਾ ਲੱਗਦਾ ਤੇਰੇ ਹੱਥ ਮੈਨੂੰ ਪਿਆਰੇ ਲੱਗਦੇ ਨੇ ਤੇਰੇ ਹੱਥਾਂ 'ਚ ਜੋ ਕੁਝ ਵੀ ਹੈ ਮੈਨੂੰ ਪਿਆਰ ਹੈ ਭਾਵੇਂ ਖੰਜਰ ਹੋਵੇ ਤੂੰ ਕਿਉਂ ਹੈ ਮੈਨੂੰ ਮੈਂ ਹੱਸਿਆ ਕਿਉਂ ਇਹ ਤੂफान ਪ੍ਰਮਾਤਮਾ ਦੇ ਹੱਥੇ 'ਚ ਹੈ ਇਹ ਹੜ ਪ੍ਰਮਾਤਮਾ ਦੇ ਹੱਥੇ 'ਚ ਹੈ ਮੈਨੂੰ ਪ੍ਰਮਾਤਮਾ ਪਿਆਰਾ ਲੱਗਦਾ ਹੈ ਤੂਫਾਨ ਵੀ ਪਿਆਰਾ ਹੈ ਕਿ ਤੂਫਾਨ ਵੀ ਪਿਆਰਾ ਬਾਬੇ ਫਰੀਦ ਦਾ ਇੱਕ ਸ਼ਲੋਕ ਤੁਹਾਨੂੰ ਸੁਣਾਵਾਂ ਬਾਬਾ ਫਰੀਦ ਪਾਕਪਟਨ ਦੇ ਵਾਸੀ ਸਨ ਸ਼ਾਇਦ ਕਿਸੇ ਪੁਰਾਣੇ ਬਜ਼ੁਰਗ ਨੂੰ ਪਤਾ ਹੋਵੇ ਕਿ ਨੇ ਦਾਸ ਤੇ ਪਿੱਛੇ ਉਸੇ ਇਲਾਕੇ ਚੋਂ ਆਇਆ ਗਰੈ ਸਿੰਧ ਦੇ ਕਿਨਾਰੇ ਇੱਕ ਛੋਟਾ ਜਿਹਾ ਕਸਬਾ ਸੀ ਪਾਕਪਟਨ ਹੁਣ ਕਿ ਉੱਥੇ ਪਾਕਿਸਤਾਨ ਗਵਰਨਮੈਂਟ ਨੇ 4 ਕਰੋੜ ਰੁਪਏ ਖਰਚ ਕਰਕੇ ਬਾਬੇ ਫਰੀਦ ਦਾ ਮਕਬਰਾ ਬਣਾਇਆ ਹੈ ਬਹੁਤ ਵੱਡਾ ਬੜੀ ਵੱਡੀ ਦਰਗਾਹ ਬਣਾਈ ਹੈ ਉਦੋਂ ਛੋਟੀ ਸੀ ਬਾਬਾ ਫਰੀਦ ਪਾਕਪਟਨ ਰਹਿੰਦੇ ਸਨ ਪਾਕਪਟਨ ਜ਼ਿਲ੍ਹਾ ਮੁਲਤਾਨ ਦਾ ਇੱਕ ਛੋਟਾ ਜਿਹਾ ਕਸਬਾ ਸੀ ਦਰਿਆ ਸਿੰਧ ਕੋਲ ਵਗਦਾ ਸੀ ਇੱਕ ਦਿਨ ਦਰਿਆ ਸਿੰਧ ਬੜਾ ਹੜ੍ਹ ਤੇ ਆਇਆ ਸ਼ਾਇਦ ਆਪ ਨੂੰ ਪਤਾ ਹੋਵੇ ਦੇਸ਼ ਦੀ ਵੰਡ ਤੋਂ ਪਹਿਲੇ ਹਿੰਦੁਸਤਾਨ ਦਾ ਸਭ ਤੋਂ ਵੱਡਾ ਦਰਿਆ ਦਰਿਆ ਸਿੰਧ ਸੀ ਪੰਜਾਬ ਦੇ ਪੰਜੇ ਦਰਿਆ ਉਹਦੇ ਚ ਮਿਲਦੇ ਨੇ ਫਿਰ ਫਰੰਟੀਅਰ ਦੇ ਦੋ ਦਰਿਆ ਗੰਬੇਲਾ ਤੇ ਕੁਰਮ ਉਸੇ ਵਿੱਚ ਮਿਲਦੇ ਨੇ ਇੱਕ ਕਾਬਲ ਦਾ ਦਰਿਆ ਹੈ ਉਹ ਵੀ ਉਸ ਦੇ ਚ ਆ ਕੇ ਮਿਲਦਾ ਹੈ ਬਹੁਤ ਸਾਰੇ ਦਰਿਆਵਾਂ ਨੂੰ ਲੈ ਕੇ ਉਹ ਜਾ ਕੇ ਅਰਬ ਦੀ ਖਾੜੀ ਚ ਲੀਨ ਹੁੰਦਾ ਹੈ ਬਹੁਤ ਵੱਡਾ ਦਰਿਆ ਹੈ। ਦੇਸ਼ ਦੀ ਵਣਵੇ ਨਾਲ ਉਧਰਿਆ ਉਧਰ ਚਲਾ ਗਿਆ। खैर, ਮੁਖ्तसर میں عرض کراں۔ ਹੜ੍ਹ ਤੇ ਆਇਆ ਦਰਿਆ ਕਿ ਉਹਨੇ ਢਾਹ ਲਾਣੀ ਸ਼ੁਰੂ ਕੀਤੀ ਪਿੰਡ ਨੂੰ। ਇੱਕ ਦੋ ਮਕਾਨ ਵੀ ਡੇਗ ਗਏ। ਸਾਰੇ ਲੋਕ ਭੱਜੇ ਹੋਇਆ ਹੈ ਬਾਬੇ ਫਰੀਦ ਕੋਲ। ਉਹ ਤੁਸੀਂ ਖੁਦਾ ਵਾਲੇ ਹੋ। ਕੁਛੀ ਸਾਈਂ ਲੋਕੋ ਕੋਈ ਖੁਦਾ ਨੂੰ ਦੁਆ ਕਰੋ ਇਹ ਜਿਹੜੀ ਢਾਹ ਲੱਗੀ ਹੋਈ ਹੈ ਇਹ ਤੇ ਸਾਡਾ ਪਿੰਡ ਤਬਾਹ ਹੋ ਜਾਏਗਾ ਕਿਤਨੀ ਆਖੇਤियां ਨਾਸ ਹੋ ਗਈ ਕਿਤਨੀ ਫਸਲ ਤਬਾਹ ਹੋ ਗਈ ਤੇ ਹੁਣ ਕਸਬੇ ਨੂੰ ਢਾਹ ਲੱਗ ਗਈ ਵਾ ਵ ਫਰੀਦ ਸਾਰਿਆਂ ਦੇ ਨਾਲ ਦਰਿਆ ਦੇ ਕੰਢੇ ਤੇ ਆਏ ਔਰ ਇਹ ਗਾਥਾ ਉਹਨਾਂ ਦੇ ਇੱਕ ਸ਼ਲੋਕ ਦੇ ਵਿੱਚ ਝਲਕਦੀ ਹੈ ਫਰੀਦਾ ਕੰਦੀ ਵੈਣ ਨਾ ਡਾਰੇ ਤੋ ਵੀ ਲੇਖਾ ਦੇਵਣਾ ਹੈ ਦਰਿਆ ਟਾਣਾ ਨਾ ਲੇਖਾ ਤੂੰ ਵੀ ਦੇਵੇਗਾ ਡੋਬ ਨਾ ਪਿੰਡਣਾ ਲੇਖਾ ਤੂੰ ਵੀ ਦੇਵੇਗਾ ਇਸ ਵਾਸੇ ਖਾਮੋਸ਼ ਹੋ ਕੰਦੇ ਵੈਣ ਨਾ ਡਾਇ ਤੋ ਬਹੀ ਲੇਖਾ ਦੇਵਣਾ ਕਿਤਨਾ ਕਹਿਣਾ ਸੀ ਪਹਿਲੇ ਨਾਲੋਂ ਵੀ ਜ਼ਿਆਦਾ ਹੜ ਆ ਗਿਆ ਤਿੰਨ ਚਾਰ ਮਕਾਨ ਤੇ ਇੱਕਦਮ ਡੇਰੇ ਡੇਰੀ ਹੋ ਗਏ ਸਾਰਿਆਂ ਨੇ ਕਿਹਾ ਬਾਬਾ ਜੀ ਤੁਹਾਡੇ ਕਹਿਣੇ ਦਾ ਤੇ ਉਲਟਾ ਹੀ ਅਸਰ ਹੋਇਆ ਹੈ ਫਰੀਦ ਕਹਿਣ ਲੱਗੇ ਸਾਰੇ ਸਜਦਾ ਕਰੋ ਸਾਰੇ ਹੁਣ ਦੁਆ ਕਰੋ ਇਹ ਅਸਲ ਗੱਲ ਇਹ ਹੈ ਜੋ ਮੇਰੀ ਸਮਝ ਚ ਆਈ ਹੈ ਜਿੱਧਰ ਰੱਬ ਰਜ਼ਾਏ ਵੈਣ ਤੇ ਦਾਉਂ ਗਾਉਂ ਕਰੇ ਇਸ ਲੋਕ ਇਹ ਤੇ ਰੱਬ ਦੀ ਰਜ਼ਾ ਦੇ ਚੱਲਦਾ ਪਿਆ ਤੇ ਜੇ ਹੁਣ ਰੱਬ ਨੇ ਢਾਲਾਈ ਹੋਈ ਹੈ ਕੋਈ ਗੱਲ ਨਹੀਂ ਮਤਫਟੇ ਕੋ ਰੱਬ ਪਰਵਾਹ ਕਬੂਲ ਸਲੋਕ ਮੈਂ ਫਿਰ ਤੁਹਾਨੂੰ ਸੁਣਾਵਾਂ ਫਰੀਦਾ ਕੰਦੇ ਵੈਣ ਨੜਾਏ ਤੋ ਵੀ ਲੇਖਾ ਦੇਵਣਾ ਜਿੱਧਰ ਰੱਬ ਰਜ਼ਾਏ ਵਹਿਣ ਤੇ ਦਾਉਂ ਕੌਂ ਕਰੇ ਇਹ ਤੇ ਰੱਬ ਦੀ ਰਜ਼ਾ ਵਿੱਚ ਚੱਲ ਗਿਆ ਜਿੱਧਰ ਪਰਮਾਤਮਾ ਦਾ ਹੁਕਮ ਹੈ ਚੱਲਵੇ ਸਜਦਾ ਕਰੋ ਸਾਰੇ ਦੁਆ ਕਰੋ ਜਦ ਸਾਰਿਆਂ ਨੇ ਮੱਥਾ ਟੇਕਿਆ ਨਾ ਕੰਨ ਦਰਿਆ ਪਿੱਛੇ ਹਟਣਾ ਸ਼ੁਰੂ ਹੋ ਗਿਆ ਰਜ਼ਾ ਨੂੰ ਕਬੂਲ ਕੀਤਾ ਪਾਕ ਪਟਨ ਕਸਬਾ ਬਚ ਗਿਆ جس نو پرماتما ਨਾਲ پیار ਹੋ ਗਏ ਤੋ ਪ੍ਰਮਾਤਮਾ ਤੋਂ ਜਨਮ ਆਇਆ ਉਹਨੂੰ ਪਿਆਰਾ ਲੱਗਦਾ ਹੈ ਪਰ ਪ੍ਰਮਾਤਮਾ ਕੋਈ ਮਰਣਾ ਹੁੰਦਾ ਹੈ ਉਹ ਵੀ ਉਹਨੂੰ ਪਿਆਰਾ ਲੱਗਦਾ ਹੈ ਜਵਾਨੀ ਵੀ ਕਬੂਲ ਬੁੱਢੇਪਾ ਵੀ ਕਬੂਲ ਇੱਜ਼ਤ ਵੀ ਕਬੂਲ ਬੇਇੱਜ਼ਤੀ ਵੀ ਕਰੋ ਉਹਨੂੰ ਦੋਵੇਂ ਕਬੂਲ ਨੇ ਫੁੱਲ ਖਿਲਦਾ ਹੈ ਮੁਰਝਾਣੇ ਦਾ ਤਖੀਲ ਲੈ ਕੇ ਜਿਸੇ ਹਸਤਾਬ ਹੋ ਆ ਪਾਓਗੇ ਬੇ ਸ਼ਾਂਤ ਹੁੰਦਾ ਫੁੱਲ ਖਿੜਦੇ ਨੇ ਮਰ ਜਾਂਦੇ ਹਾਸਿਆਂ ਦੇ ਥੱਲੇ ਰੋਣੇ ਛੁਪੇ ਪਏ ਨੇ ਸੰਤ ਨੂੰ ਪੂਰਨបុਰਖ ਨੂੰ ਇਹ ਦੂਜਾ ਲੱਛਣ ਹੈ ਕਿ ਉਹਨੂੰ ਇਹ ਦੋਵੇਂ ਕਬੂਲ ਹੁੰਦੇ ਕਿਉਂ ਉਹਨੂੰ ਪਤਾ ਹੈ ਸੰਸਾਰ ਇਹ ਦੋ ਰੰਗੀ ਹੈ ਇਹ ਦੂਜਾ ਲੱਛਣ ਹੈ ਸਤਗੁਰੂ ਕਹਿੰਦੇ ਨੇ ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣ ਹੈ ਤੀਸਰਾ ਲਕਸ਼ਣ ਦਿਆਲੰ ਸਰਬਤਰ ਜੀ ਪੰਜ ਦੋਖ ਬਿਵਰਗਤ ਹੈ ਉਹਦੀ ਦਇਆ ਸਾਰਿਆਂ ਜੀਵਾਂ 'ਤੇ ਹੁੰਦੀ ਹੈ ਇਹ ਨਹੀਂ ਕਿਸੇ ਦੀ ਦਇਆ ਕਿਸੇ ਤੇ ਨਹੀਂ ਜਿਵੇਂ ਸੂਰਜ ਦੀ ਰੋਸ਼ਨੀ ਸਾਂਝੀ ਹੈ ਇਹਨਾਂ ਦੋਨੋਂ ਚਾਨਣਾ ਮਿਲਦਾ ਹੈ ਮੁਸਲਮਾਨ ਨੂੰ ਚਾਨਣਾ ਮਿਲਦਾ ਹੈ ਇਸਾਈ ਨੂੰ ਚਾਨਣਾ ਮਿਲਦਾ ਹੈ ਸਿੱਖ ਨੂੰ ਮਿਲਦਾ ਹੈ ਜੈਨ ਬੋਧ ਨੂੰ ਮਿਲਦਾ ਹੈ ਯਹੂਦੀ 파르ਸੀ ਨੂੰ ਮਿਲਦਾ ਹੈ ਕੋ ਸੂਰਜ ਮਿਤਕਰਾ ਕਰਦਾ ਹੈ ਸੂਰਜ ਸਾਰਿਆਂ ਨੂੰ ਇਚਾਨਣਾ ਦਿੰਦਾ ਹੈ ਜਿਹੜਾ ਉਸ ਮਹਾ ਸੂਰਜ ਦੇ ਨਾਲ ਜੁੜ ਜਾਂਦਾ ਹੈ ਉਹਦੀ ਦਇਆ ਸਾਰਿਆਂ ਤੇ ਹੁੰਦੀ ਹੈ ਵਿਤਕਰਾ ਨਹੀਂ ਆਉਂਦਾ ਜੋ ਵਿਤਕਰਾ ਕਰਨ ਵਾਲਾ ਹੋਵੇਗਾ ਚਾਹੇ ਸਿੱਖ ਘਰਾਣੇ ਚਾਹੇ ਚਾਹੇ Hindu ਘਰਾਣੇ ਚਾਹੇ ਚਾਹੇ ਮੁਸਲਮਾਨ ਘਰਾਣੇ ਉਹ ਕੁਛ ਵੀ ਹੋਵੇਗਾ ਮੁਸਲਮਾਨ ਹੋਵੇਗਾ ਸਿੱਖ ਹੋਵੇਗਾ ਭਗਤ ਨਹੀਂ ਹੈ ਸੰਤ ਨਹੀਂ ਹੈ ਪੂਰਨਪੁਰਖ ਨਹੀਂ ਹੈ ਉਹਰਨ ਪਰਉਖ ਦੇ ਵਿੱਚ ਕਰਾ ਨਹੀਂ ਆਉਂਦਾ ਉਹਰਨ ਪਰਉਖ ਦੀ ਦਇਆ ਸਾਰਿਆਂ ਤੇ ਹੁੰਦੀ ਹੈ ਉਹ ਸਮ ਦ੍ਰਿਸ਼ਟ ਹੁੰਦਾ ਹੈ ਸਾਰੇ ਉਹਦੇ ਲਈ ਇੱਕ ਸਮਾਨ ਹੁੰਦੇ ਨੇ ਦਇਆਲੰਗ